ਸੋ ਸੋਭਾ ਕੀ ਦੇਖਿਆ ਤੁਸੀਂ ਜਿਹੜੀ ਹੁਣ ਬੁਣਿਆ ਜਿਹੜੀ ਵਾਰਦਾਤ ਹੋਈ ਹੈ ਕਿਵੇਂ ਸਾਰੇ ਹੀ ਬਿਲਕੁਲ ਆ ਸਾਹਮਣੇ ਸੋਫੇ ਤੇ ਬੈਠੇ ਹੋਏ ਸੀ ਤੇ ਜਾਣ ਕੀ ਬੋਲੀ ਚੱਲਣ ਦੀ ਬਹੁਤ ਜ਼ੋਰ ਨਾਲ ਆਵਾਜ਼ ਆਈ ਹੈ ਇਕਦਮੀਂ ਮਤਲਬ ਇਹ ਬਹੁਤ ਜ਼ਿਆਦਾ ਜ਼ੋਰਦਾਰ ਧਮਾਕਾ ਹੈ ਆਵਾਜ਼ ਸੁਣ ਕੇ ਬਿਲਕੁਲ ਆਪਾਂ ਇਕਦਮ ਹੈਰਾਨੀ ਲੈ ਕੇ ਸਾਹਮਣੇ ਦੇਖਿਆ ਕਿ ਸ਼ੀਸ਼ੇ ਵਿੱਚ ਕਾਫੀ ਜ਼ਿਆਦਾ ਪਲਾਮ ਘੋਰਾ ਹੈ ਬਸ ਸ਼ੀਸ਼ਾ ਹੀ ਲੜ ਤੜ ਤੜ ਕਾ ਡਟੇ ਪਏ ਹਨ ਕਿ ਕੰਕਰਾਂ ਜਿਹੜੀਆਂ ਅਡੇ ਇੱਥੇ ਆ ਕੇ ਬਿਲਕੁਲ ਸਾਡੇ ਮੂੰਹ ਦੇ ਉੱਤੇ ਵੱਜੀ ਤੇ ਜਲਦੀ ਨਾਲ ਭੱਜ ਕੇ ਆਪਣੇ ਹੁਣ ਸੇਫ ਕੀਤਾ ਕਿੰਨੇ ਫਾਇਰ ਹੋਏ ਤੇ ਜੀ ਫਾਇਰ ਟਿਕੋ ਹੀ ਆ ਜੀ ਫਾਇਰ ਕਿਉ ਹੈ ਤੇ ਪਤਾ ਲੱਗਾ ਕਿ ਬਾਹਰ ਤੋਂ ਲੜਕੀ ਹੀ ਮੋਟਰਸਾਈਕਲ ਤੇ ਆਏ ਜਿਹੜੇ ਤੇ ਕੋਲੀ ਚਲਾ ਕੇ ਚਲੇ ਗਈ ਤੇ ਤੁਸੀਂ ਇੱਥੇ ਮੌਕੇ ਦੇ ਵਜੂਸੇ ਹੋ ਗਏ ਸਾਹਮਣੇ ਬੈਠੇ ਸੀ ਸੋ ਕਿਵੇਂ ਵੇਖਦੇ ਲੱਗਾ ਡੈਸ਼ ਦਾ ਮੋੜਿਆ ਜੀ ਆਬਵੀਅਸਲੀ ਜਿਹੜੇ ਲੋਕੀ ਨੇ ਘਬਰਾਏ ਹੋਏ ਨੇ ਪਤਾ ਨਹੀਂ ਲੱਗ ਰਿਹਾ ਕਿਸੇ ਨੂੰ ਕੋਈ ਬਿਜ਼ਨਸ ਕਰਨ ਵਾਲੇ ਨੂੰ ਫਾਰਕ ਨੂੰ ਥ੍ਰੈਟ ਕਾਲ ਆ ਰਹੀਆਂ ਦਵਾ ਕੀ ਹੁੰਦਾ ਜੋ ਇਹ ਲਗਭਗ 6 ਵਜੇ ਤੇ 13 ਮਿੰਟ ਦਾ ਟਾਈਮ ਹੈ ਇਹ ਕੋਈ ਇਨਸੀਡੈਂਟ ਕੋਈ ਮਾੜੀ ਗੱਲ ਹੋਈ ਆ ਰੇ ਬਾਜ਼ਾਰ ਗੋਲੀਆਂ ਚਲਾ ਕੇ ਗਏ ਨੇ ਸ਼ਾਂਤੀ ਪੁਲਿਸ ਦਾ ਨਾਕਾ ਕਿਤੇ ਨਜ਼ਰ ਨਹੀਂ ਆਇਆ ਸਾਰੀ ਪੁਲਿਸ ਦੇ ਨਾਲੇ ਚ ਗੱਲ ਪਹਿਲਾਂ ਵੀ ਹੈਗੀ ਸੀ ਇਸ ਦੇ ਬਾਵਜੂਦ ਇਹ ਸਭ ਕੁਝ ਹੋ ਰਿਹਾ ਵਾ ਪੰਜਾਬ ਸਰਕਾਰ ਵੇਖੇ ਪੁਲਿਸ ਵੇਖੇ ਸ਼ਹਿਰੀ ਆਵ ਸ਼ਹਿਰੀ ਕਿੱਥੇ ਜਾਵੇ ਇਹਦਾ ਜੀਉਣ ਕੀ ਆ ਕਿਸ ਤਰ੍ਹਾਂ ਜੀ ਰਿਹਾ ਕੋ ਲਾਰਡ ਆਰਡਰ ਦਾ ਬੇੜਾ ਗਰ ਕੋ ਆ ਪਹਿਲੇ ਵੀ ਥ੍ਰੈਡ ਕਾਲ ਆ ਗਈ ਵੀਰ ਨੇ ਆਈਆਂ ਜੀ ਸੁਣਿਆ ਅਪ ਸਟ੍ਰੈਟ ਕਾਲ ਆ ਪਹਿਲਾਂ ਆਈਆਂ ਸਨ ਸਾਰੀ ਪੁਲਿਸ ਦੀ ਨੌਲੇਜ ਹੈ ਇਸ ਤੇ باوجود ਆਈਆਂ ਨੇ ਤੇ ਫੇਰ ਇਹ ਐਪ ਰਿੰਗ ਹੋਈ ਆ ਸੋ ਇਟਸ ਅ ਫੇਲਿਅਰ ਆ ਪੰਜਾਬ ਸਰਕਾਰ ਫਿਲਹਾਲ ਪੰਜਾਬ ਪੁਲਿਸ ਲੋਕਲ ਪੁਲਿਸ ਥੈਂਕ ਯੂ ਪਣਾਜੀ ਪਰਿਵਾਰ ਆ ਸਾਰਾ ਜੀ ਆਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ ਭਰਾਵਾ ਆਪਣਾ ਠੀਕ ਹੈ ਜਿਹੜਾ ਵੀ ਗੱਲ ਗਲਤ ਹੋਈ ਹੈ ਪਰ ਜਨੇ ਨਹੀਂ ਕੀਤੀ ਆ ਸਾਖਸ਼ਾਤ ਤੋਂ ਸਪੜਾ ਕੰਮ ਕਰਦੇ ਪਹਿਲਾਂ ਕੋਈ ਥ੍ਰੈਟ ਸੀ ਨਹੀਂ ਮੈਨੂੰ ਹੁਣ ਪਤਾ ਲੱਗਾ ਵੀ ਕਹਿੰਦੇ ਪਹਿਲਾਂ ਵੀ ਮੈਨੂੰ ਕੋਈ ਥ੍ਰੈਟ ਸੀ ਜੀ ਫੋਨ ਮੈਨੂੰ ਆ ਰਹੇ ਸੀ ਬਟ ਉਹ ਥੱਲੇ ਲੈਵਲ ਤੇ ਹੀ ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ ਮੈਂ ਉਸੇ ਟਾਈਮ ਆਇਆ ਆ ਕੇ ਸਰਦਾ ਚੱਲਿਆ ਵੇਖੀ ਅਧਿਕਾਰੀਆਂ ਨੂੰ ਬਿਲਕੁਲ ਕਲੀਅਰ ਜੀ ਕਰ ਰਹੇ ਕੰਮ ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀ ਪੁਲਿਸ ਵਾਲਿਆਂ ਦੀ ਉਸੇ ਟਾਈਮ ਲੱਗੀ ਹੈ ਨਾ ਤੇ ਜੋ ਵੀ ਹੈ ਜਿੰਨੇ ਵੀ ਗਲਤ ਕੀਤਾ ਉਹ ਜੋ ਕਾਨੂੰਨ ਹੱਥ ਚ ਲੋਗਾ ਨੇਚਰਲੀ ਕਾਨੂੰਨ ਆਪਣਾ ਕੰਮ ਕਰੇਗਾ ਠੀਕ ਹੈ ਥੈਂਕ ਯੂ